ਕੀਤਾ, ਉਹ ਜਿਹੜਾ ਕੈਸ਼ ਦਿੱਤਾ ਗਿਆ ਉਹਨੂੰ ਲੈ ਕੇ ਹੁਣ ਬਾਰ-ਬਾਰ ਟ੍ਰੋਲ ਕੀਤਾ ਜਾ ਰਿਹਾ ਕਿ ਜਾਣ।
ਕੋਈ ਗੱਲ ਨਹੀਂ ਜੀ, ਉਹਦੇ ਤੇ ਵੀ ਨੁਕਸ ਕੱਢਣ ਲੱਗ ਜਾਓ, ਇਹੋ ਜਿਹੇ ਮੌਕੇ ਦੇ ਉੱਤੇ ਸਿਆਸਤ ਕਰੋ। ਮੈਂ ਤਾਂ ਇਹ ਵੀ ਕਹਿੰਦਾ, ਬਘੇਲ ਸਾਹਿਬ, ਚੰਨੀ ਸਾਹਿਬ, ਰਾਜਾ ਵੜਿੰਗ ਜੀ ਤਿੰਨੇ ਜਾਣੇ ਇਕੱਠੇ ਹੋ ਕੇ ਵੀਹ ਹਜ਼ਾਰ ਰੁਪਈਆ ਉੱਥੇ ਦੇ ਕੇ ਆਏ, ਮੈਂ ਤਾਂ ਉਸ ਗੱਲ ਦਾ ਵੀ ਧੰਨਵਾਦ ਕਰਦਾ। ਪਹਿਲੀ ਗੱਲ ਤਾਂ ਅੱਜ ਪੰਜਾਬ ਦਾ ਬੱਚਾ ਬੱਚਾ ਜਾਣਦਾ ਕਿ ਇਹ ਨੈਚੁਰਲ ਡਿਜ਼ਾਸਟਰ ਨਹੀਂ ਹੈ, ਮੈਨ ਮੇਡ ਡਿਜ਼ਾਸਟਰ ਹੈ। ਉਦੋਂ ਇਹ ਸਾਰੀਆਂ ਗੱਲਾਂ ਲੋਕਾਂ ਦੇ ਸਾਹਮਣੇ ਰੱਖਾਂਗੇ, ਅੱਜ ਇਹ ਗੱਲਾਂ ਕਰਨ ਦਾ ਮੌਕਾ ਨਹੀਂ ਹੈ। ਕੇਰਲਾ ਵਾਇਨਾਡ ਦੇ ਵਿੱਚ ਡਿਜ਼ਾਸਟਰ ਹੋਇਆ, ਉੱਥੇ ਚੌਵੀ ਘੰਟਿਆਂ 'ਚ ਰਾਸ਼ੀ ਪਹੁੰਚੀ। ਗੁਜਰਾਤ ਹੋਇਆ, ਉੱਥੇ ਚੌਵੀ ਘੰਟਿਆਂ 'ਚ ਰਾਸ਼ੀ ਪਹੁੰਚੀ। ਮੈਂ ਨਹੀਂ ਕਹਿੰਦਾ ਕਿਉਂ ਗਈ, ਜਾਣੀ ਚਾਹੀਦੀ ਹੈ, ਸਰਕਾਰਾਂ ਦੀ ਜ਼ਿੰਮੇਵਾਰੀ ਹੈ, ਫਿਰ ਪੰਜਾਬ ਨਾਲ ਵਿਤਕਰਾ ਕਿਉਂ?
ਅੱਜ ਸਪੈਸ਼ਲ ਤੌਰ ਦੇ ਉੱਤੇ ਮੀਟਿੰਗ ਵੀ ਰੱਖੀ ਗਈ ਸੀ ਤੇ ਉਸ ਦੇ ਵਿੱਚ ਵੀ ਮੰਗ ਕੀਤੀ ਗਈ ਸੀ ਕਿ ਮੁਆਵਜ਼ਾ ਜਿਹੜਾ ਕਿਸਾਨਾਂ ਨੂੰ ਦਿੱਤਾ ਜਾਵੇ, ਪਰ ਦੂਜੇ ਪਾਸੇ ਕੈਬਨਿਟ ਮੀਟਿੰਗ ਦੇ ਵਿੱਚ ਜਿਸ ਦਾ ਖੇਤ ਉਸ ਦੀ ਰੇਤ ਦਾ ਐਲਾਨ ਕੀਤਾ ਗਿਆ ਤੇ ਨਾਲ ਹੀ ਪੰਜਾਬ ਸਰਕਾਰ ਨੇ ਜਿਹੜਾ ਹੈ ਹੋਰ ਵੀ ਕਈ ਐਲਾਨ ਕੀਤੇ ਨੇ, ਚਾਹੇ ਉਹ ਮ੍ਰਿਤਕਾਂ ਨੂੰ ਚਾਰ ਲੱਖ ਰੁਪਏ ਦਾ ਮੁਆਵਜ਼ਾ ਹੋਵੇ ਜਾਂ ਫਿਰ ਹੋਰ ਕਈ ਵੱਡੇ ਫੈਸਲੇ ਜਿਹੜੇ ਨੇ ਕੀਤੇ ਗਏ ਨੇ। ਤੁਸੀਂ ਕਿਸ ਤਰ੍ਹਾਂ ਦੇ
ਦੇਖੋ, ਪਹਿਲਾਂ ਤਾਂ ਬੜੀ ਦੁੱਖ ਦੀ ਘੜੀ ਚੋਂ ਪੰਜਾਬ ਗੁਜ਼ਰ ਰਿਹਾ, ਇਸ ਮੌਕੇ ਤੇ ਕੋਈ ਸਿਆਸਤ ਕਰਨੀ ਕਿਸੇ ਦੀ ਬਣਦੀ ਨਹੀਂ। ਪਰ ਮੈਂ ਇੱਕ ਗੱਲ ਇੱਥੇ ਜ਼ਰੂਰ ਕਹਿਣੀ ਚਾਹੂੰਗਾ, ਜਿਹੜਾ ਅੱਜ ਪੰਜਾਬ ਦਾ ਬੱਚਾ ਬੱਚਾ ਗੱਲ ਕਰ ਰਿਹਾ ਕਿ ਐਲਾਨ ਤਾਂ ਪੰਜਾਬ ਸਰਕਾਰ ਨੇ ਬਹੁਤ ਪਹਿਲਾਂ ਵੀ ਅੱਜ ਤੋਂ ਕੀਤੇ ਹੈ। ਕਿਹੜਾ ਬੰਦਾ ਉਹ ਐਲਾਨ ਭੁੱਲਿਆ ਕਿ ਜੇ ਬੱਕਰੀ ਮਰ ਗਈ ਉਹਦਾ ਵੀ ਮੁਆਵਜ਼ਾ ਦੇਵਾਂਗੇ, ਜੇ ਮੁਰਗੀ ਮਰ ਗਈ ਉਹਦਾ ਵੀ ਮੁਆਵਜ਼ਾ ਦੇਵਾਂਗੇ। ਅੱਜ ਤੋਂ ਪਹਿਲਾਂ ਜਿੰਨੀਆਂ ਫਸਲਾਂ ਦਾ ਨੁਕਸਾਨ ਹੋਇਆ, ਖਰਾਬਾ ਹੋਇਆ, ਚਾਹੇ ਗੜੇਮਾਰੀ ਹੋਈ, ਚਾਹੇ ਸੁੰਡੀ ਨਾਲ ਨੁਕਸਾਨ ਹੋਇਆ, ਇਹ ਸਾਰੇ ਐਲਾਨ ਪੰਜਾਬ ਸਰਕਾਰ ਵੱਲੋਂ ਪਹਿਲਾਂ ਕੀਤੇ ਗਏ ਸੀ। ਸੋ ਇਹਨਾਂ ਐਲਾਨਾਂ ਤੇ ਲੋਕਾਂ ਦਾ ਵਿਸ਼ਵਾਸ ਨਹੀਂ ਰਿਹਾ। ਅੱਜ ਪੰਜਾਬ ਦੇ ਲੋਕ ਆਪ ਮੁਹਾਰੇ ਹੋ ਕੇ ਆਪਦੀ ਬਾਂਹ, ਜਿਵੇਂ ਆਪਾਂ ਕਹੀਏ, ਆਪ ਫੜ ਕੇ, ਕਿਉਂਕਿ ਨਾ ਤਾਂ ਕੇਂਦਰ ਦੀ ਸਰਕਾਰ ਨੇ ਕੋਈ ਮਦਦ ਕੀਤੀ ਤੇ ਨਾ ਪੰਜਾਬ ਸਰਕਾਰ ਨੇ ਕੋਈ ਹਜੇ ਤੱਕ ਕਿਸੇ ਦੀ ਬਾਂਹ ਫੜੀ ਹੈ। ਦੁੱਖ ਦੀ ਗੱਲ ਹੈ, ਦੋ ਹੀ ਸਰਕਾਰਾਂ ਹੁੰਦੀਆਂ ਸੂਬੇ ਦੇ ਵਿੱਚ, ਜਦੋਂ ਇਹੋ ਜਿਹੀ ਮੁਸੀਬਤ ਆਵੇ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਅਫਗਾਨਿਸਤਾਨ ਤਾਂ ਚੌਵੀ ਘੰਟਿਆਂ ਦੇ ਵਿੱਚ ਰਾਹਤ ਸਮੱਗਰੀ ਪਹੁੰਚ ਗਈ, ਕੇਂਦਰ ਸਰਕਾਰ ਵੱਲੋਂ ਭੇਜੀ ਗਈ। ਪੰਜਾਬ 'ਚ ਅੱਜ ਚੌਵੀ ਪੱਚੀ ਦਿਨ ਹੋ ਗਏ, ਹਜੇ ਤੱਕ ਇੱਕ ਦਾਣਾ ਵੀ ਕਿਸੇ ਵੀ ਕਣਕ ਦਾ ਜਾਂ ਮੈਂ ਕਹਾਂ ਇਹਦਾ ਕੋਈ ਵੀ ਰਾਹਤ ਸਮੱਗਰੀ, ਕੋਈ ਚੌਲਾਂ ਦਾ ਜਾਂ ਕੋਈ ਹੋਰ ਮਦਦ, ਕੋਈ ਦਵਾਈਆਂ ਦੀ, ਕੋਈ ਬੋਟਸ ਦੀ ਜਾਂ ਕਿਸੇ ਤਰੀਕੇ ਦੀ ਵੀ ਹੋਰ ਕੋਈ ਮਦਦ ਨਹੀਂ ਹੋਈ। ਸੋ ਇਹ ਬੜੇ ਦੁੱਖ ਦੀ ਗੱਲ ਹੈ। ਮੈਂ ਜਿਵੇਂ ਪਹਿਲਾਂ ਜ਼ਿਕਰ ਕਰ ਰਿਹਾ ਸੀ, ਇਹ ਤਾਂ ਪੰਜਾਬ ਦੇ ਲੋਕਾਂ ਦਾ ਹਿੰਮਤ, ਹੌਸਲਾ ਨਾਲ ਦਾਨੀ ਸੱਜਣ ਲੱਗ ਕੇ, ਇੱਥੇ ਜ਼ਰੂਰ ਜ਼ਿਕਰ ਜ਼ਰੂਰ ਕਰਨਾ ਚਾਹੂੰਗਾ ਸਰਦਾਰ ਸੁਖਬੀਰ ਸਿੰਘ ਬਾਦਲ ਦਾ, ਜਿਨ੍ਹਾਂ ਨੇ ਪਹਿਲੇ ਦਿਨ ਤੋਂ ਆਪਦੇ ਕੋਲੋਂ ਇੱਕ ਆਪਦੀ ਜ਼ਿੰਮੇਵਾਰੀ ਸਮਝਦਿਆਂ ਪੰਜਾਬ ਦਾ ਇੱਕ ਸਪੂਤ ਹੋਣ ਦੇ ਨਾਤੇ, ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੋਣ ਦੇ ਨਾਤੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਹੈ ਪੰਜਾਬ ਦੀ, ਜੋ ਤਿਲ ਫੁੱਲ ਆਪਦਾ ਯੋਗਦਾਨ ਪਾ ਸਕਦੇ ਸੀ, ਚਾਹੇ ਬੰਨਾਂ ਦੀ ਨੂੰ ਸਟਰੈਂਥਨਿੰਗ ਵਾਸਤੇ, ਚਾਹੇ ਤੇਲ ਦਿੱਤਾ, ਚਾਹੇ ਕੈਸ਼ ਰਾਸ਼ੀ ਦਿੱਤੀ, ਚਾਹੇ ਫੋਗਿੰਗ ਮਸ਼ੀਨਸ ਦਿੱਤੀਆਂ, ਹੁਣ ਪਸ਼ੂਆਂ ਦਾ ਅਚਾਰ ਦਾ ਪ੍ਰਬੰਧ ਪੰਜ ਸੌ ਗੱਡੀ ਕੀਤੀ ਹੋਈ ਆ, ਉਹ ਭੇਜਣੀ ਆ।
ਕੈਸ਼ ਦਾ ਤੁਸੀਂ ਜ਼ਿਕਰ ਕੀਤਾ, ਉਹ ਜਿਹੜਾ ਕੈਸ਼ ਦਿੱਤਾ ਗਿਆ ਉਹਨੂੰ ਲੈ ਕੇ ਹੁਣ ਬਾਰ-ਬਾਰ ਟ੍ਰੋਲ ਕੀਤਾ ਜਾ ਰਿਹਾ ਕਿ ਜਾਣਬੁੱਝ ਕੇ ਹਾਲਾਂਕਿ ਉਸ ਉਹ ਜਿਨ੍ਹਾਂ ਨੂੰ ਦਿੱਤਾ ਗਿਆ, ਉਹਨਾਂ ਦੀ ਕਿਸੇ ਮੀਡੀਆ ਅਦਾਰੇ ਦੇ ਵੱਲੋਂ ਇੰਟਰਵਿਊ ਕੀਤੀ, ਉਹਨਾਂ ਨੇ ਆ ਕੇ ਕੀ ਕਿਹਾ ਵੀ ਹੁਣ ਤੁਸੀਂ ਮੈਨੂੰ ਅਕਾਲੀ ਸਮਝੋ, ਪਰ ਉਹਨਾਂ ਨੇ ਇਹ ਦੱਸਿਆ ਕਿ ਵੈਸੇ ਹੀ ਉਹਨਾਂ ਨੇ ਬਿਠਾ ਲਿਆ ਸੀ ਕਿ ਤੁਸੀਂ ਸਾਰਾ ਕੁਝ ਸ਼ੇਅਰ ਕਰ ਦਿਓ।
ਕੋਈ ਗੱਲ ਨਹੀਂ ਜੀ, ਜਿਨ ਦੇਖੋ ਦੇਖੋ ਬੀਬੀ ਜੀ, ਜਿਹੜੇ ਟਰੋਲ ਕਰਦੇ ਆ ਇਹੋ ਜਿਹੇ ਮੌਕੇ ਤੇ, ਉਹਨਾਂ ਨੂੰ ਉਹਨਾਂ ਦੀ ਟਰੋਲਿੰਗ ਮੁਬਾਰਕ। ਮੈਂ ਇਦੂੰ ਅੱਗੇ ਕੁਛ ਨਹੀਂ ਕਹਿਣਾ ਚਾਹੁੰਦਾ, ਪਰ ਉਹੀ ਗੱਲ, ਜਿੰਨੇ ਹਿੰਮਤ ਹੌਸਲੇ ਨਾਲ ਪੰਜਾਬੀ ਲੱਗੇ ਹੈ, ਉਸ ਚੀਜ਼ ਨੂੰ ਅਪਰੀਸ਼ੀਏਟ ਕਰਨ ਦੀ ਬਜਾਏ, ਜਿਹੜਾ ਕੋਈ ਉਹਦੇ 'ਚ ਜਾ ਕੇ ਯੋਗਦਾਨ ਪਾਉਂਦਾ ਉਹਨੂੰ ਅਪਰੀਸ਼ੀਏਟ ਕਰਨ ਦੀ ਬਜਾਏ ਤੁਸੀਂ ਉਹਦੇ ਤੇ ਵੀ ਨੁਕਸ ਕੱਢਣ ਲੱਗ ਜਾਓ, ਇਹੋ ਜਿਹੇ ਮੌਕੇ ਦੇ ਉੱਤੇ ਸਿਆਸਤ ਕਰੋ। ਮੈਂ ਤਾਂ ਇਹ ਵੀ ਕਹਿੰਦਾ, ਬਘੇਲ ਸਾਹਿਬ, ਚੰਨੀ ਸਾਹਿਬ, ਰਾਜਾ ਵੜਿੰਗ ਜੀ ਤਿੰਨੇ ਜਾਣੇ ਇਕੱਠੇ ਹੋ ਕੇ ਵੀਹ ਹਜ਼ਾਰ ਰੁਪਈਆ ਉੱਥੇ ਦੇ ਕੇ ਆਏ। ਮੈਂ ਤਾਂ ਉਸ ਗੱਲ ਦਾ ਵੀ ਧੰਨਵਾਦ ਕਰਦਾ, ਠੀਕ ਹੈ ਨਾ ਜੀ।
ਤੁਹਾਨੂੰ ਲੱਗਦਾ ਵੀ ਬਾਦਲ ਸਾਹਿਬ ਦੇ ਪੈਸੇ ਦੇਣ ਤੋਂ ਬਾਅਦ ਹੁਣ
ਦੋ ਮੁੱਖ ਮੰਤਰੀ ਸੀ, ਦੋ ਮੁੱਖ ਮੰਤਰੀ ਦੋ ਮੁੱਖ ਮੰਤਰੀ ਸੀ, ਇੱਕ ਕਾਂਗਰਸ ਦਾ ਪ੍ਰਧਾਨ ਸੀ, ਇਕੱਠੇ ਹੋ ਕੇ ਤਿੰਨੇ ਉੱਥੇ, ਇੱਕ ਮੈਂ ਵੇਖੀ ਫੋਟੋ, ਵੀਹ ਹਜ਼ਾਰ ਰੁਪਏ ਦੀ ਰਾਸ਼ੀ ਦੇ ਕੇ ਆਏ ਆ। ਬਹੁਤ ਵਧੀਆ ਗੱਲ ਹੈ, ਚੰਗੀ ਗੱਲ ਹੈ। ਫਿਰ ਇੱਥੇ ਇਹੋ ਜਿਹੇ ਮੌਕੇ ਤੇ ਸਿਆਸਤ ਨਹੀਂ ਹੋਣੀ ਚਾਹੀਦੀ। ਮੈਂ ਤਾਂ
ਤੁਹਾਨੂੰ ਲੱਗਦਾ ਕਿ ਬਾਦਲ ਸਾਹਿਬ ਦੇ ਪੈਸੇ ਦੇਣ ਤੋਂ ਬਾਅਦ ਇਹ ਟ੍ਰੈਂਡ ਜਿਹੜਾ ਸ਼ੁਰੂ ਕੀਤਾ ਗਿਆ ਹੈ?
ਦੇਖੋ, ਮੈਂ ਕੁਝ ਨਹੀਂ ਕਹਿਣਾ ਇਸ ਗੱਲ ਤੇ। ਮੈਂ ਜਦੋਂ ਇਹ ਹੜ੍ਹ ਮੁੱਕਣਗੇ, ਸਿਚੁਏਸ਼ਨ ਨਾਰਮਲ ਹੋਵੇ, ਲੋਕ ਆਪਦੇ ਪੈਰਾਂ ਸਿਰ ਹੋਣ, ਲੋਕ ਸਭ ਜਾਣਦੇ ਆ ਕੀ ਕੁਝ ਹੋ ਰਿਹਾ, ਉਦੋਂ ਗੱਲ ਕਰਾਂਗੇ ਵੀ ਇਹ ਹੜ੍ਹ। ਪਹਿਲੀ ਗੱਲ ਤਾਂ ਅੱਜ ਪੰਜਾਬ ਦਾ ਬੱਚਾ ਬੱਚਾ ਜਾਣਦਾ ਕਿ ਇਹ ਨੈਚੁਰਲ ਡਿਜ਼ਾਸਟਰ ਨਹੀਂ ਹੈ, ਮੈਨ ਮੇਡ ਡਿਜ਼ਾਸਟਰ ਹੈ। ਉਦੋਂ ਇਹ ਸਾਰੀਆਂ ਗੱਲਾਂ ਲੋਕਾਂ ਦੇ ਸਾਹਮਣੇ ਰੱਖਾਂਗੇ, ਅੱਜ ਇਹ ਗੱਲਾਂ ਕਰਨ ਦਾ ਮੌਕਾ ਨਹੀਂ ਹੈ।
ਆਖਰੀ ਸਵਾਲ, ਕੇਂਦਰ ਸਰਕਾਰ ਦਾ ਤੁਸੀਂ ਜ਼ਿਕਰ ਕੀਤਾ ਹੈ, ਕੇਂਦਰੀ ਖੇਤੀਬਾੜੀ ਮੰਤਰੀ ਤਾਂ ਆ ਕੇ ਇਹ ਕਹਿ ਗਏ ਕਿ ਇਹ ਅਵੈਧ ਮਾਈਨਿੰਗ ਦੇ ਕਰਕੇ ਵੱਡਾ ਜਿਹੜਾ ਇਹ ਫੈਸਲਾ ਜਾਂ ਫਿਰ ਕਹਿ ਲਈਏ ਕਿ ਜੋ ਵੀ ਇੱਥੇ ਆਫਤ ਆਈ ਹੈ ਪੰਜਾਬ ਦੇ ਵਿੱਚ, ਤੁਸੀਂ ਕਿਸ ਤਰ੍ਹਾਂ ਮੰਨਦੇ ਹੋ ਹੁਣ ਨੌ ਸਤੰਬਰ ਨੂੰ ਭਲਕੇ ਜਿਹੜਾ ਉਹ ਪੀਐਮ ਮੋਦੀ ਆਉਣਗੇ?
ਦੇਖੋ ਬੀਬੀ ਜੀ, ਮੈਂ ਪਹਿਲਾਂ ਵੀ ਕਿਹਾ ਇਹ ਮੈਨ ਮੇਡ ਡਿਜ਼ਾਸਟਰ ਹੈ, ਪਰ ਅੱਜ ਇਹ ਮੌਕਾ ਨਹੀਂ ਗੱਲਾਂ ਕਰਨ ਦਾ, ਵਿਸਥਾਰ ਨਾਲ ਦੱਸਾਂਗੇ। ਕੇਂਦਰੀ ਖੇਤੀਬਾੜੀ ਮੰਤਰੀ ਸਾਹਿਬ ਆਏ, ਪਜਾਮਾ ਲਬੇੜ ਕੇ ਆਪਦਾ ਖੇਤਾਂ ਦੇ ਵਿੱਚ ਫਿਰਦੇ ਰਹੇ, ਟਰੈਕਟਰ ਤੇ ਚੜ੍ਹ ਕੇ ਫਿਰਦੇ ਰਹੇ, ਤੇ ਦੇ ਕੇ ਕੀ ਗਏ ਪੰਜਾਬ ਨੂੰ? ਮੈਂ ਜਿਵੇਂ ਪਹਿਲਾਂ ਜ਼ਿਕਰ ਕੀਤਾ, ਅਫਗਾਨਿਸਤਾਨ ਦੇ ਵਿੱਚ ਅਰਥਕੁਏਕ ਆਇਆ, ਤੇਈ ਟਨ ਰਿਲੀਫ ਮਟੀਰੀਅਲ ਉਹਨਾਂ ਨੇ ਚੌਵੀ ਘੰਟਿਆਂ 'ਚ ਉੱਥੇ ਪਹੁੰਚਦਾ ਕਰਤਾ। ਬਿਹਾਰ ਦੇ ਵਿੱਚ ਪਿੱਛੇ ਜੇ ਫਲੱਡਸ ਆਏ ਕੁਝ ਸਾਲ ਪਹਿਲਾਂ, ਅੜਤਾਲੀ ਘੰਟਿਆਂ 'ਚ ਪੰਜ ਸੌ ਕਰੋੜ ਰੁਪਈਆ ਜਾਰੀ ਕੀਤਾ ਗਿਆ। ਕੇਰਲਾ ਵਾਇਨਾਡ ਦੇ ਵਿੱਚ ਡਿਜ਼ਾਸਟਰ ਹੋਇਆ, ਉੱਥੇ ਚੌਵੀ ਘੰਟਿਆਂ 'ਚ ਰਾਸ਼ੀ ਪਹੁੰਚੀ। ਗੁਜਰਾਤ ਹੋਇਆ, ਉੱਥੇ ਚੌਵੀ ਘੰਟਿਆਂ 'ਚ ਰਾਸ਼ੀ ਪਹੁੰਚੀ। ਮੈਂ ਨਹੀਂ ਕਹਿੰਦਾ ਕਿਉਂ ਗਈ, ਜਾਣੀ ਚਾਹੀਦੀ ਹੈ, ਸਰਕਾਰਾਂ ਦੀ ਜ਼ਿੰਮੇਵਾਰੀ ਹੈ। ਫਿਰ ਪੰਜਾਬ ਨਾਲ ਵਿਤਕਰਾ ਕਿਉਂ? ਜੇ ਅਫਗਾਨਿਸਤਾਨ ਦਾ ਜਿਹੜਾ ਖਰਾਬਾ ਹੋਇਆ, ਅਫਗਾਨਿਸਤਾਨ ਦਾ ਨੁਕਸਾਨ ਹੋਇਆ, ਉਹ ਦਿਖ ਸਕਦਾ ਹੈ, ਤੇ ਫਿਰ ਪੰਜਾਬ ਕਿਉਂ ਨਹੀਂ ਦਿਖਦਾ? ਕੀ ਨੇੜੇ ਦੀ ਨਿਗਾਹ ਕਮਜ਼ੋਰ ਹੋ ਗਈ ਇਹਨਾਂ ਦੀ? ਮੈਂ ਤਾਂ ਇਹ ਸਵਾਲ ਕਰਦਾ, ਇਹ ਅੱਜ ਪੰਜਾਬ ਦੇ ਬੱਚੇ ਬੱਚੇ ਦੀ ਜ਼ੁਬਾਨ ਤੇ ਹੈ। ਅੱਜ ਮੈਂ ਕਈ ਮੰਤਰੀਆਂ ਦੀਆਂ ਵੀ ਫੋਟੋਆਂ ਦੇਖਦਾ, ਕਿਸੇ ਨੇ ਬੋਰੀ ਚੱਕੀ ਹੈ, ਕਿਸੇ ਨੇ ਗਾਰੇ 'ਚ ਪੈਰ ਲਵੇੜੇ ਹੈ। ਠੀਕ ਹੈ, ਸੰਗਤ ਦੀ ਮਦਦ ਕਰੋ, ਕਰਨੀ ਚਾਹੀਦੀ ਹੈ, ਪਰ ਜੇ ਸਮੇਂ ਨਾਲ ਆਪਦੀ ਜ਼ਿੰਮੇਵਾਰੀ ਨਿਭਾਉਂਦੇ ਸਾਰੇ, ਆਪਦੀ ਜੋ ਜ਼ਿੰਮੇਵਾਰੀ ਸਰਕਾਰਾਂ ਦੀ ਹੈ, ਤੇ ਅੱਜ ਇਹ ਹਾਲਾਤ ਨਾ ਬਣਦੇ।
ਵਿਤਕਰੇ ਦਾ ਤੁਸੀਂ ਜ਼ਿਕਰ ਕੀਤਾ, ਫਿਰ ਇਸ ਹਿਸਾਬ ਦੇ ਨਾਲ ਅਕਾਲੀ ਦਲ ਆਉਣ ਵਾਲੇ ਸਮੇਂ ਦੇ ਵਿੱਚ ਗੱਠਜੋੜ ਨਹੀਂ ਕਰ ਸਕਦਾ ਭਾਜਪਾ ਦੇ ਨਾਲ?
ਇਹ ਗੱਲਾਂ ਹੀ ਨਹੀਂ ਜੀ, ਇਹ ਸਮਾਂ ਇਹ ਸਮਾਂ ਨਹੀਂ ਇਹ ਗੱਲਾਂ ਕਰਨ ਦਾ। ਮੈਂ ਤੁਹਾਨੂੰ ਜੋ ਸਿਚੁਏਸ਼ਨ ਹੈ ਉਹ ਦੱਸਤੀ, ਲੋਕਾਂ ਦੇ ਸਾਹਮਣੇ ਹੈ ਜੀ। ਇੱਕ ਤੀਜੀ ਤੀਜਾ ਮੁਲਕ, ਤਿੰਨ ਮੁਲਕ ਟੱਪ ਕੇ ਤੁਹਾਨੂੰ ਉਹਨਾਂ ਦਾ ਤਾਂ ਦਿਸ ਗਿਆ ਜਿਹੜਾ ਖਰਾਬ ਹੋਇਆ ਜਾਂ ਉਹਨਾਂ ਦਾ ਨੁਕਸਾਨ ਹੋਇਆ, ਤੇ ਪੰਜਾਬ ਕਿਉਂ ਨਹੀਂ ਦਿਸ ਰਿਹਾ? ਇਸ ਇਹ ਸਵਾਲ ਹੈ ਸਾਡਾ। ਧੰਨਵਾਦ।
ਪਰਮਬੰਸ ਬੰਟੀ ਰੋਮਾਣਾ ਸਾਡੇ ਨਾਲ ਮੌਜੂਦ ਸੀ, ਗੱਲਬਾਤ ਕੀਤੀ, ਜਿੱਥੇ ਕੇਂਦਰ ਦੇ ਉੱਤੇ ਤਿੱਖੇ ਨਿਸ਼ਾਨੇ ਜਿਹੜੇ ਨੇ ਉਹਨਾਂ ਦੇ ਵੱਲੋਂ ਸਾਧੇ ਗਏ ਤੇ ਖਾਸ ਤੌਰ ਦੇ ਉੱਤੇ ਪੰਜਾਬ ਕੈਬਨਿਟ ਦੇ ਫੈਸਲਿਆਂ ਤੋਂ ਬਾਅਦ ਜਿਹੜੇ ਐਲਾਨ ਕੀਤੇ ਗਏ ਨੇ, ਉਹਨਾਂ ਨੂੰ ਕਹਿੰਦੇ ਹੋਏ ਨਜ਼ਰ ਆਏ ਕਿ ਐਲਾਨ ਜਿਹੜੇ ਨੇ ਉਹ ਤਾਂ ਸਰਕਾਰ ਦੇ ਵੱਲੋਂ ਪਹਿਲਾਂ ਵੀ ਬਹੁਤ ਵਾਰੀ ਕੀਤੇ ਗਏ ਨੇ ਤੇ ਹੁਣ ਇਹ ਐਲਾਨ ਕਿੰਨੇ ਕੁ ਅਮਲੀ ਜਾਮਾ ਜਿਹੜਾ ਇਹਨਾਂ ਨੂੰ ਪਹਿਨਾ ਕੇ ਪੂਰੇ ਤਰੀਕੇ ਦੇ ਨਾਲ ਅੱਗੇ ਪਹੁੰਚਾਇਆ ਜਾਵੇਗਾ, ਭਾਵ ਇਹ ਜ਼ਮੀਨੀ ਪੱਧਰ ਦੇ ਉੱਤੇ ਕਿੰਨੇ ਕੁ ਸੱਚ ਸਾਬਿਤ ਹੋਣਗੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਚੰਡੀਗੜ੍ਹ ਤੋਂ ਕੈਮਰਾਮੈਨ ਅੰਕਿਤ ਦੇ ਨਾਲ ਮਮਤਾ ਸ਼ੈਰੀ।